ਸ਼੍ਰੀ ਮੁਕਤਸਰ ਸਾਹਿਬ ਵਿਖੇ ਕਿਸਾਨਾਂ ਵੱਲੋਂ ਵੀਰਵਾਰ ਨੂੰ ਕੋਟਕਪੂਰਾ ਚੌਂਕ ਤੇ ਕੇਂਦਰ ਸਰਕਾਰ ਖਿਲਾਫ ਪ੍ਰਦਰਸ਼ਨ ਕਰਦਿਆਂ ਜਿੱਥੇ ਸਰਕਾਰ ਦਾ ਪੁਤਲਾ ਫੂਕਿਆ ਗਿਆ, ਉੱਥੇ ਹੀ ਭਾਜਪਾ ਦੇ ਨਗਰ ਕੌਂਸਲ ਚੋਣਾਂ ਵਿੱਚ ਖੜੇ ਉਮੀਦਵਾਰਾਂ ਦਾ ਵਿਰੋਧ ਕਰਦਿਆਂ ਸ਼ਹਿਰ ਵਾਸੀਆਂ ਨੂੰ ਚੋਣਾਂ 'ਚ ਭਾਜਪਾ ਆਗੂਆਂ ਨੂੰ ਹਰਾਉਣ ਦੀ ਅਪੀਲ ਕੀਤੀ ਗਈ ਹੈ। ਕਿਸਾਨ ਆਗੂ ਨਿਰਮਲ ਸਿੰਘ, ਤਰਸੇਮ ਸਿੰਘ, ਰਣਦੀਪ ਸਿੰਘ ਵਦਾਈ ਸਮੇਤ ਤੇ ਹੋਰ ਕਿਸਾਨ ਆਗੂਆਂ ਨੇ ਕਿਹਾ ਕਿ ਜਦੋਂ ਭਾਜਪਾ ਦੇ ਉਮੀਦਵਾਰ ਚੋਣਾਂ ਵਿੱਚ ਹਾਰ ਦਾ ਸਾਹਮਣਾ ਕਰਨਗੇ, ਉਦੋਂ ਕੇਂਦਰ ਸਰਕਾਰ ਦੀਆਂ ਅੱਖਾਂ ਖੁੱਲਣਗੀਆਂ ਅਤੇ ਫਿਰ ਸ਼ਾਇਦ ਕੇਂਦਰ ਸਰਕਾਰ ਇਹਨਾਂ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਲਈ ਮਜਬੂਰ ਹੋ ਜਾਵੇ। ਇਸ ਮੌਕੇ ਕੇਂਦਰ ਸਰਕਾਰ ਤੇ ਭਾਜਪਾ ਉਮੀਦਵਾਰਾਂ ਦੇ ਵਿਰੋਧ 'ਚ ਸ਼ਹਿਰ 'ਚ ਰੋਸ ਮਾਰਚ ਵੀ ਕੱਢਿਆ ਗਿਆ ਅਤੇ ਕੇਂਦਰ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ ਹੈ।
ਇਹ ਪੁਤਲਾ ਇਸ ਵਾਸਤੇ ਫੂਕਿਆ ਮੋਦੀ ਸਰਕਾਰ ਦਾ ਵੀ ਇੱਕ ਪਾਸੇ ਤਾਂ ਮੋਦੀ ਸਰਕਾਰ ਤਿੰਨ ਆਰਡੀਨੈਂਸ ਲੈ ਕੇ ਆਈ, ਜਿਹੜੇ ਕਾਲੇ ਕਾਨੂੰਨ ਕਿਸਾਨਾਂ ਦੇ ਖਿਲਾਫ ਲੈ ਕੇ ਆਈ ਆ, ਉਹਦੇ ਵਿਰੁੱਧ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਸਾਡੀ ਗੱਲ ਨਹੀਂ ਸੁਣੀ ਜਾ ਰਹੀ। ਦੂਜਾ, ਇੱਥੇ ਇਲੈਕਸ਼ਨ ਚੱਲ ਰਿਹਾ ਹੈ ਸ਼ਹਿਰ 'ਚ ਮਿਊਨਿਸਪਲ ਕਮੇਟੀ ਦਾ, ਤਾਂ ਉਹਦੇ 'ਚ ਜਿਹੜੇ ਬੀਜੇਪੀ ਵਾਲੇ ਪ੍ਰਚਾਰ ਕਰਦੇ ਫਿਰਦੇ ਆ। ਅਸੀਂ ਇਸ ਸ਼ਹਿਰ ਵਾਸੀਆਂ ਨੂੰ ਇੱਕ ਬੇਨਤੀ ਕਰਨ ਆਏ ਆ, ਬੇਨਤੀ ਲੈ ਕੇ ਆਏ ਸੀ ਸ਼ਹਿਰ ਵਾਸੀਆਂ ਕੋਲੇ ਵੀ ਜੇ ਸੱਚਮੁੱਚ ਭਾਰਤ ਦੇ ਲੋਕ ਸਾਡੇ ਨਾਲ ਆ, ਚਾਹੇ ਉਹ ਸ਼ਹਿਰੀ ਆ ਚਾਹੇ ਉਹ ਪੇਂਡੂ ਆ, ਹਰ ਨਾਗਰਿਕ ਸਾਡੇ ਨਾਲ ਆ, ਤਾਂ ਫਿਰ ਜਿਹੜਾ ਬੀਜੇਪੀ ਉਹਦਾ ਮੁਕੰਮਲ ਬਾਈਕਾਟ ਕੀਤਾ ਜਾਵੇ ਤੇ ਸਾਡੇ ਹੱਕ 'ਚ ਜਿਹੜਾ ਖੜਿਆ ਜਾਵੇ। ਬੀਜੇਪੀ ਦਾ ਹਰ ਇੱਕ ਕੈਂਡੀਡੇਟ ਆ ਜਿਹੜਾ ਮੁਕਤਸਰ ਤੋਂ ਹਰਨਾ ਚਾਹੀਦਾ, ਤਾਂ ਜੋ ਬੀਜੇਪੀ ਦੀ ਸੈਂਟਰ ਸਰਕਾਰ ਨੂੰ ਪਤਾ ਲੱਗੇ ਵੀ ਸਾਡਾ ਜਿਹੜਾ ਚੋਣ ਗ੍ਰਾਫ ਉਹ ਡਿੱਗਣ ਲੱਗ ਗਿਆ। ਤਾਂ ਇਹਨਾਂ ਦੀ ਜਿਹੜੀ ਜਾਨ ਆ ਉਹ ਕੁਰਸੀ ਦੇ ਵਿੱਚ ਹੁੰਦੀ ਆ। ਜਦੋਂ ਬੀਜੇਪੀ ਨੂੰ ਲੱਗਿਆ ਵੀ ਸਾਡੀ ਕੁਰਸੀ ਡਿੱਗਣ ਲੱਗੀ ਆ, ਤਾਂ ਫਿਰ ਸਾਡੇ ਜਿਹੜੇ ਕਾਨੂੰਨ ਆ ਉਹਨਾਂ ਤੇ ਜ਼ਰੂਰ ਝਾਤ ਮਾਰੂਗੀ ਤੇ ਇਹ ਕਾਲੇ ਕਾਨੂੰਨ ਰੱਦ ਕਰੂਗੀ।
ਹਾਂਜੀ, ਬਿਲਕੁਲ ਜੀ, ਸਾਨੂੰ ਸਾਰਿਆਂ ਨੂੰ ਹੀ, ਜਾਗਦੀਆਂ ਜ਼ਮੀਰਾਂ ਵਾਲਿਆਂ ਨੂੰ ਸਾਨੂੰ ਇਹ ਚਾਹੀਦਾ ਕਿ ਅਸੀਂ ਸਾਰੇ ਜਾਣੇ ਜਿੰਨੇ ਵੀ ਐਮਸੀ ਇਲੈਕਸ਼ਨਾਂ ਦੇ ਵਿੱਚ ਖੜੇ ਹੋਏ ਆ ਬੀਜੇਪੀ ਦੇ ਕੈਂਡੀਡੇਟ, ਉਹਨਾਂ ਦਾ ਅਸੀਂ ਵਿਰੋਧ ਕਰੀਏ ਤੇ ਉਹਨਾਂ ਦਾ ਅਸੀਂ ਬਾਈਕਾਟ ਕਰੀਏ।
ਸਿਆਸੀ ਸਟੰਟ ਤਾਂ ਨਹੀਂ ਕਿਸੇ ਤਰ੍ਹਾਂ ਦਾ?
ਨਹੀਂ, ਬਿਲਕੁਲ ਨਹੀਂ ਜੀ। ਤੇ ਇੱਕ ਮੇਰੀ ਜੀ ਖਾਸ ਤੌਰ ਤੇ ਨੌਜਵਾਨਾਂ ਨੂੰ ਅਪੀਲ ਆ ਵੀਰੋ, ਜੇਕਰ ਕੋਈ ਵੀ ਬੀਜੇਪੀ ਦਾ ਦੁੱਕੀ ਤਿੱਕੀ ਲੀਡਰ ਮੁਕਤਸਰ ਦੇ ਵਿੱਚੋਂ ਜਿੱਤ ਗਿਆ ਤੇ ਜਿਹੜੇ ਤੁਹਾਡੇ ਭਰਾ ਉੱਥੇ ਬੈਰੀਕੇਟਾਂ ਤੇ ਬੈਠੇ ਆ, ਦਿੱਲੀ ਮੋਰਚੇ 'ਚ ਬੈਠੇ ਆ, ਉਹਨਾਂ ਦੇ ਜਿਹੜੇ ਮਨ ਆ ਉਹਨਾਂ ਨੂੰ ਠੇਸ ਪਹੁੰਚੇਗੀ। ਸੋ ਜਿੰਨੇ ਵੀ ਵੀਰ ਦਿੱਲੀ ਨਹੀਂ ਗਏ, ਜਿਹੜੇ ਇੱਥੇ ਫਿਰਦੇ ਆ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਆਪਾਂ ਪੁਰਜੋਰ ਇੱਥੇ ਆਪਾਂ ਇਹਨਾਂ ਦਾ ਵਿਰੋਧ ਕਰਨਾ, ਬਿਲਕੁਲ ਵੀ ਆਪਾਂ ਇਹਨਾਂ ਨੂੰ ਜਿੱਤਣ ਨਹੀਂ ਦੇਣਾ।
ਉਹਦਾ ਇਹੀ ਕਾਰਨ ਆ ਜੀ, ਕਈ ਸਾਡੇ ਮੁਕਤਸਰ ਸਾਹਿਬ ਦੇ ਵਿੱਚ ਬੀਜੇਪੀ ਦੇ ਸਿੰਬਲ ਤੇ, ਫੁੱਲ ਦੇ ਉੱਤੇ, ਚੋਣ ਨਿਸ਼ਾਨ ਤੇ ਲੜ ਰਹੇ ਆ, ਤੇ ਜਿਹੜੇ ਸਾਡੇ ਕਿਸਾਨ ਵੀਰ ਆ ਜਾਂ ਕੋਈ ਹੋਰ ਵੀ ਆ, ਉਹਨਾਂ ਦੇ ਵਿੱਚ ਬੜਾ ਇਸ ਚੀਜ਼ ਦੇ ਵਿੱਚ ਰੋਸ ਸੀ ਵੀ ਯਾਰ ਸਾਡੇ ਕਿਸਾਨਾਂ ਦੀਆਂ ਤਾਂ ਡੇਲੀ ਦੀਆਂ ਦੋ ਉੱਥੋਂ ਲਾਸ਼ਾਂ ਆ ਰਹੀਆਂ ਤੇ ਇੱਥੇ ਸਾਡੇ ਸ਼ਹਿਰ ਦੇ ਵਿੱਚ ਇਹ ਬੀਜੇਪੀ ਦੇ ਫੁੱਲ ਦੇ ਉੱਤੇ ਪ੍ਰਚਾਰ ਕਰਕੇ ਤੇ ਇਲੈਕਸ਼ਨ ਲੜ ਰਹੇ ਆ। ਤੇ ਅਸੀਂ ਉਹਨਾਂ ਨੂੰ ਇਹੀ ਸੰਦੇਸ਼ ਦਿੱਤਾ ਸੀਗਾ।
ਸ਼੍ਰੀ ਮੁਕਤਸਰ ਸਾਹਿਬ ਤੋਂ ਅਨਮੋਲ ਸਿੰਘ ਦੀ ਰਿਪੋਰਟ, SMZ news.